ਉਹ ਬਾਗ ਨੂੰ ਉਜੜਨ ਤੋਂ ਕੋਈ ਨਹੀਂ ਬਚਾ ਸਕਦਾ ਬਦਕਿਸਮਤੀ ਨਾਲ ਪੰਜਾਬ ਦੇ ਮੱਥੇ ਤੇ ਪਿਛਲੇ ਕਈ ਸਾਲਾਂ ਤੋਂ ਪੰਜਾਬ ਤੇ ਰਾਜ ਕਰਨ ਵਾਲਿਆਂ ਨੇ ਚਿੱਟੇ ਦਾ ਦਾਗ ਲਾਤਾ ਪੁਸ਼ਤਪਨਾਹੀ ਕਰਦੇ ਰਹੇ ਉਹ ਵੱਡੇ ਵੱਡੇ ਸਮਗਲਰਾਂ ਦੀ ਆਪਣੀਆਂ ਗੱਡੀਆਂ 'ਚ ਵੀ ਚਿੱਟਾ ਜਾਂਦਾ ਰਿਹਾ ਉਹਨਾਂ ਦੀਆਂ 'ਚ ਉਹਨਾਂ ਦੇ ਘਰੇ ਵੀ ਰਹਿੰਦੇ ਰਹੇ ਉਹ ਉਹਨਾਂ ਨੂੰ ਸਪੋਰਟ ਮਿਲਦੀ ਰਹੀ ਆਮ ਆਦਮੀ ਪਾਰਟੀ ਨੇ ਵਾਅਦਾ ਕੀਤਾ ਸੀ ਕਿ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰਨਾ ਆ ਕੇ ਜਦੋਂ ਅਸੀਂ ਕੇਸ ਦੇਖੇ ਤਾਂ ਇੰਨੇ ਜਿਆਦਾ ਖਰਾਬ ਕੀਤੇ ਹੋਏ ਕੇਸ ਸੀਗੇ ਕਿ ਅਸੀਂ ਠੀਕ ਕਰਦੇ ਕਰਦੇ ਸਾਨੂੰ ਟਾਈਮ ਤਾਂ ਲੱਗਿਆ ਪਰ ਅਸੀਂ ਇੱਕਦਮ ਹੁਣ ਐਕਸ਼ਨ ਜਿਹੜਾ ਹੈ ਉਹ ਜੰਗੀ ਪੱਧਰ ਤੇ ਲੈ ਲਿਆ ਹੁਣ ਇਹਨਾਂ ਦੇ 도ਗਲੇ ਚਿਹਰੇ ਸਾਹਮਣੇ ਆ ਰਹੇ ਲੋਕਾਂ ਦੇ ਕੈਪਟਨ ਅਮਰਿੰਦਰ ਸਿੰਘ ਦਾ ਬਿਆਨ ਆਇਆ ਨਸ਼ੇ ਦੇ ਸਮਗਲਰਾਂ ਦੇ ਹੱਕ ਚ ਕਿ ਜੀ ਬਹੁਤ ਮਾਨਵੀ ਅਧਿਕਾਰਾਂ ਦੀ ਉਲੰਘਣਾ ਹੋ ਰਹੀ ਹੈ ਮੈਨੂੰ ਚਿੰਤਾ ਹੈ ਵਿਕਰਮਜੀਤ ਮਜੀਠੀਏ ਨੂੰ ਇਸ ਤਰ੍ਹਾਂ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ ਇਸ ਤੋਂ ਪਹਿਲਾਂ ਚਰਨਜੀਤ ਚੰਨੀ ਬੋਲਿਆ ਸੀ ਕਿ ਜੀ ਬਹੁਤ ਮਾੜੀ ਗੱਲ ਹੈ ਜੀ ਐਦਾਂ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ ਬਹੁਤ ਗਲਤ ਗੱਲ ਕੀਤੀ ਹੈ ਜੀ ਜਦੋਂ ਲੋਕਾਂ ਨੇ ਚੰਜੀਤ ਚੰਨੀ ਨੂੰ ਸੋਸ਼ਲ ਮੀਡੀਆ ਤੇ ਜਾ ਬੈਸੇ ਮਿਲ ਕੇ ਕਿਹਾ ਕਿ ਇਹ ਤੁਹਾਡੀ ਮਾੜੀ ਗੱਲ ਹੈ ਕਿ ਤੁਸੀਂ ਉਹਨਾਂ ਲੋਕਾਂ ਦੇ ਨਾਲ ਖੜੇ ਹੋ ਜਿਨ੍ਹਾਂ ਨੇ ਪੰਜਾਬ ਦੀ ਜਵਾਨੀ ਦਾ ਕਹਾਣ ਕੀਤਾ ਤਾਂ ਮੁਕਰ ਗਏ ਜੀ ਔਰ ਮੁਕਰਨ ਦਾ ਵੀ ਤਰੀਕਾ ਦੇਖੋ ਮੈਂ ਕਿਹਾ ਕਿ ਤੇ ਪ੍ਰਗਟ ਸਿੰਘ ਨੂੰ ਫੜਨ ਲੱਗੇ ਨੇ ਇਸ ਕਰਕੇ ਵਿਰੋਧ ਕੀਤਾ ਸਮੇਂ ਤਾਂ ਰਵਨੀਤ ਬਿੱਟੂ ਜਿਹੜੇ ਕਿ ਪਹਿਲਾਂ ਕਾਂਗਰਸ ਚ ਸੀ ਭਾਜਪਾ ਦਾ ਮੰਤਰੀ ਅੱਜ ਉਹਨੇ ਉਹਨੇ ਹਮਾਇਤ ਕੀਤੀ ਜੀ ਸਮਗਲਰਾਂ ਦੀ ਸੁਰਪਾਲ ਘਰੇ ਨਾ ਕਰਨੀ ਸੀ ਉ ਤਾਂ ਆਪ ਉਹਨਾਂ ਕਿਸਮ ਦੇ ਵਿੱਚ ਫਸੇ ਫਿਰਦਾ ਪ੍ਰਤਾਪ ਬਾਜਵੇ ਨੇ ਹਮਾਇਤ ਕੀਤੀ ਜੀ ਕਿ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ ਸੀ ਤੇ ਕੈਪਟਨ ਮਨਿੰਦਰ ਸਿੰਘ ਹਮਾਇਤ ਕਰ ਰਿਹਾ ਜੀ ਇਹਦਾ ਮਤਲਬ ਸਾਰੇ ਰਲੇ ਹੋਏ ਸੀ ਆਪਸ ਵਿੱਚ ਸਿਰਫ ਲੋਕਾਂ ਨੂੰ ਦਿਖਾਉਣ ਨੂੰ ਇੱਕ ਦੂਜੇ ਦੇ ਵਿਰੁੱਧ ਬੋਲਦੇ ਸੀ ਹੁਣ ਇਹਨਾਂ ਸਾਰਿਆਂ ਦੇ 도ਗਲੇਲੇ ਚਿਹਰੇ ਪੰਜਾਬੀਆਂ ਦੇ ਸਾਹਮਣੇ ਆ ਗਏ ਪੰਜਾਬ ਤੁਹਾਨੂੰ ਕਦੇ ਮਾਫ਼ ਨਹੀਂ ਕਰੂਗਾ ਭਾਜਪਾ ਸਪਸ਼ਟ ਕਰੇ ਕਿ ਉਹਦੇ ਦੋ ਵੱਡੇ ਲੀਡਰ ਰਮਨੀਤ ਪਿੱਟੂ ਤੇ ਕੈਪਟਨ ਮਿੰਦਰ ਸਿੰਘ ਉਹ ਨਸ਼ਿਆਂ ਦੇ ਸਮਗਲਰਾਂ ਦੇ ਹੱਕ ਚ ਬੋਲ ਰਹੇ ਨੇ ਹਮੈਤ ਚ ਬੋਲ ਰਹੇ ਨੇ ਭਾਜਪਾ ਸਪਸ਼ਟ ਕਰੇ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਨਰਜਵਾਨੀ ਦਾ ਕਾਹਨ ਹੋਇਆ ਹੁਣ ਤੱਕ ਭਾਜਪਾ ਉਹਦੇ ਵਿਰੁੱਧ ਹੈ ਜਾਂ ਹੱਕ ਚ ਇਸਪਸ਼ਟ ਕਰੇ ਇਹ ਨਾ ਕਹਿਣ ਕਿ ਇਹਨਾਂ ਦੇ ਨਿੱਜੀ ਬਿਆਨ ਨੇ ਕਾਂਗਰਸ ਦੇ ਤਿੰਨ ਲੀਡਰ ਨੇ ਵੱਡੇ ਚੰਨੀ ਬਾਜਵਾ ਖੈਰਾ ਕਾਂਗਰਸ ਸਪਸ਼ਟ ਕਰੇ ਕਿ ਪੰਜਾਬ ਦੇ ਵਿੱਚ ਜਿਹੜੇ ਨਸ਼ੇ ਫੈਲੇ ਨੇ ਜਿਹੜੇ ਇਹਨਾਂ ਨੇ ਫਲਾਏ ਨੇ ਉਹਨਾਂ ਦੀ ਪੁਸ਼ਤਪਨਾਇ ਕੀਤੀ ਹੈ ਕਾਂਗਰਸ ਦਾ ਵੀ ਨਾਮ ਆਉਂਦਾ ਵਿੱਚ ਕਿ ਤੁਸੀਂ ਕਾਰਵਾਈ ਨਹੀਂ ਕੀਤੀ ਕੀ ਕਾਂਗਰਸ ਜਿਹੜੀ ਹੈ ਉਹ ਨਸ਼ਿਆਂ ਦੇ ਵਿਰੁੱਧ ਹੈ ਜਾਂ ਹੱਕ ਚ ਅਕਾਲੀ ਦਲ ਤਾਂ ਸਪਸ਼ਟ ਕਰ ਹੀ ਚੁੱਕਿਆ ਅਕਾਲੀ ਇਹਨਾਂ ਤਾਂ ਲੈਂਦੀ ਨੇ ਮਤਲਬ ਮੈਨੂੰ ਬਹੁਤ ਦੁੱਖ ਹੋ ਰਿਹਾ ਇਹ ਵੀਡੀਓ ਬਣਾਉਣ ਵੇਲੇ ਵੀ ਦੁੱਖ ਹੋ ਰਿਹਾ ਕਿ ਯਾਰ ਤੁਸੀਂ ਸਪੋਰਟ ਕਰ ਰਹੇ ਹੋ ਯਾਰ ਉਹਨਾਂ ਬੰਦਿਆਂ ਦੀ ਪਹਿਲਾਂ ਕਹਿੰਦੇ ਸੀ ਅਸੀਂ ਇਹਨਾਂ ਨੂੰ ਫੜ ਕੇ ਅੰਦਰ ਦੇਵਾਂਗੇ ਬਾਬਾ ਬਕਾਲਾ ਸਾਹਿਬ ਵਾਲੀ ਰੈਲੀ 'ਚ ਲਾਲ ਪੱਗ ਬੰਨੀ ਹੋਈ ਹੈ ਪ੍ਰਤਾਪ ਸਿੰਘ ਬਾਜਵਾ ਦੇ ਕੀ ਕਹਿ ਰਹੇ ਹੋ ਕਿ ਮੈਂ ਕਹਤਾ ਕਪਤਨ ਮਨਿੰਦਰ ਸਿੰਘ ਨੂੰ ਸਾਡੀ ਸਰਕਾਰ ਆ ਲੈਣ ਦਿਓ ਇਹਨਾਂ ਦੇ ਗਲ 'ਚ ਰਸੇ ਪਾ ਕੇ ਤਰਨਤਾਰ ਨਾਲੇ ਸੀਆਈਏ ਦਾ ਜਿਹੜਾ ਹੈਗਾ ਦਫਤਰ ਉਹ ਤੱਕੜੀ ਇਸ ਦੇ ਲੈ ਕੇ ਜਾਵਾਂਗੇ ਉਹ ਕਹਿੰਦਾ ਨਾ ਨਾ ਜੀ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ ਚੰਜੀ ਚੰਨੀ ਕਹਿੰਦਾ ਮੈਂ ਐਫਆਈਆਰ ਕੀਤੀ ਸੀ ਉਹ ਕਹਿੰਦਾ ਗ੍ਰਿਫਤਾਰ ਨਹੀਂ ਕਰਨਾ ਚਾਹੀਦਾ ਸੀ ਭਵਾਨਤਮਨ ਨੂੰ ਨਹੀਂ ਗ੍ਰਿਫਤਾਰ ਕਰਨਾ ਚਾਹੀਦਾ ਸੀ ਕੈਪਟਨ ਮਹਿੰਦਰ ਸਿੰਘ ਕਹਿੰਦਾ ਜੀ ਕਾਹਨ ਹੋ ਰਿਹਾ ਹੈ ਮਨੁੱਖੀ ਅਧਿਕਾਰਾਂ ਦਾ ਕੈਪਟਨ ਸਾਹਿਬ ਚਾਚੇ ਭਤੀਜੇ ਦੀ ਸਰਕਾਰ ਸੁਣੀ ਸੀ ਕਿ ਚਾਚੇ ਨੇ ਨਸ਼ੇ ਭਤੀਜੇ ਨੇ ਨਸ਼ੇ ਲਿਆਂਦੇ ਚਾਚੇ ਨੇ ਬਤਾਏ ਆਪਣ ਆਪਣਾ ਹਿੱਸਾ ਲਿਆ ਇੱਕ ਦੂਜੇ ਵਿਰੁੱਧ ਕੋਈ ਕਾਰਵਾਈ ਨਹੀਂ ਕੀਤੀ ਤੇ ਅੱਜ ਪੰਜਾਬ ਉਸ ਮਹਾਣੇ ਤੇ ਲਿਆ ਕੇ ਖੜਾਤਾ ਤੇ ਅੱਜ ਦੇਖ ਲਿਆ ਸੀ ਕਿ ਤੁਸੀਂ ਤਾਂ ਰਲੇ ਹੋਏ ਸੀ ਤੁਸੀਂ ਤਾਂ ਮਿਲੇ ਹੋਏ ਹੋ ਆਪਸ ਵਿੱਚ ਤੁਹਾਡੀ ਆਪਸ ਦੇ ਵਿੱਚ ਇੱਕ ਗੱਲ ਹੈ ਕਿ ਤੇਰੀਆਂ ਚੋਰੀਆਂ ਮੈਂ ਨਹੀਂ ਦੱਸਦਾ ਮੇਰੀਆਂ ਚੋਰੀਆਂ ਤੂੰ ਨਾ ਦੱਸੀ ਐਂ ਚੱਲੀ ਜਾਊ ਕੰਮ ਹੋਰ ਕੋਈ ਆਉਂਦਾ ਨਹੀਂ ਪਰ ਲੋਕਾਂ ਨੇ ਆਮ ਲੋਕ ਚੁਣ ਲੇ ਤੀਜੀ ਪਾਰਟੀ ਆ ਗਈ ਤੇ ਸਾਡਾ ਕਿਸੇ ਨਾ ਕੋਈ ਕਮਿਸ਼ਨ ਨਹੀਂ ਸਾਡਾ ਕਿਸੇ ਨਾ ਕੋਈ ਹਿੱਸਾ ਨਹੀਂ ਅਸੀਂ ਤਾਂ ਪੰਜਾਬ ਦੇ ਲੋਕਾਂ ਦੇ ਹੱਕ ਚ ਆ ਇਹ ਤਾਂ ਹੱਕ ਚ ਭੁਗਤਾਂਗੇ ਉਹਨਾਂ ਦੇ ਹੁਣ ਤੁਸੀਂ ਆ ਬਿਆਨਾਂ ਬੂਨਾਂ ਚ ਹਮਾਇਤਾਂ ਹੂਤਾਂ ਚ ਜਿੰਨਾ ਟਾਈਮ ਲਾਉਣਾ ਸੀ ਲਾ ਲਿਆ ਆਪਣੇ ਆਪਣੇ ਕਾਗਜ਼ ਤਿਆਰ ਕਰੋ ਕਿਉਂਕਿ ਬਹੁਤ ਕੁਝ ਸਾਹਮਣੇ ਆ ਰਿਹਾ ਉਹਨਾਂ ਵਾਲੇ ਦਿਨਾਂ ਚ ਕਾਗਜ਼ੀ ਕਾਰਵਾਈ ਪੂਰੀ ਪੱਕੇ ਪੈਰੀ ਹੋਊਗੀ ਬੜੇ ਤਰੀਕਿਆਂ ਨਾਲ ਤੁਸੀਂ ਪੰਜਾਬ ਨੂੰ ਲੁੱਟਿਆ ਬੜੇ ਬੇਰਹਿਮੀ ਨਾਲ ਤੁਸੀਂ ਪੰਜਾਬ ਨੂੰ ਲੁੱਟਿਆ ਉਹਦਾ ਹਿਸਾਬ ਹੋਊਗਾ ਔਰ ਅੱਜ ਦੇ ਇਸ ਬਿਆਨ ਨਾਲ ਇਹ ਸਪਸ਼ਟ ਹੋ ਗਿਆ ਪੰਜਾਬ ਦੇ ਲੋਕਾਂ ਨੂੰ ਕਿ ਸਾਰੇ ਆਪਸ ਦੇ ਵਿੱਚ ਈ ਰਲੇ ਹੋਏ ਸੀ ਔਰ ਰਲੇ ਹੋਏ ਨਹੀਂ બસ ਇੱਕ ਦੂਜੇ ਨੂੰ ਉੱਪਰੋਂ ਉੱਪਰੋਂ ਹੀ ਮਾਰਾ ਚੰਗਾ ਜਿਹਾ ਕਹਿ ਕੇ ਕੰਮ ਸਾਰ ਦਿੰਦੇ ਸੀ ਤੇ ਲੋਕ ਸਮਝਦੇ ਸੀ ਸ਼ਾਇਦ ਤਾਂ ਇੱਕ ਦੂਜੇ ਦੇ ਵਿਰੁੱਧ ਨੇ ਪਰ ਅੰਦਰੋਂ ਇਹ ਪੰਜਾਬ ਦੇ ਵਿਰੁੱਧ ਨੇ ਆਪਸ ਚੇਰਲੇ ਹੋਏ ਨੇ ਇਹਨਾਂ ਨੇ ਪਤਾ ਹੀ ਨਹੀਂ ਕਿੰਨਾ ਕੁ حساب کتاب ਹਜੇ ਹੋਊਗਾ ਪਤਾ ਹੀ ਨਹੀਂ ਕਿੰਨਾ ਕੁ ਪੰਜਾਬ ਨੂੰ ਲੁੱਟਿਆ ਔਰ ਮੈਂ ਬਤੌਰ ਮੁੱਖ ਮੰਤਰੀ ਬਤੌਰ ਗ੍ਰਹਿ ਮੰਤਰੀ ਪੰਜਾਬ ਮੈਂ ਕਹਿਣਾ ਚਾਹੁੰਨਾ ਕਿ ਜਿਨੇ ਵੀ ਪੰਜਾਬ ਦਾ 1 ਰੁਪਇਆ ਵੀ ਲੁੱਟਿਆ ਤੇ ਜਿਨੇ ਪੰਜਾਬ ਦੀ ਜਵਾਨੀ ਦਾ ਰਤਾ ਮਾਸਾ ਵੀ ਕਾਹਨ ਕੀਤਾ ਉਹਤੇ ਕੋਈ ਰਹਿਮ ਨਹੀਂ ਕੋਈ ਤਰਸ ਨਹੀਂ ਕੀਤਾ ਜਾਊਗਾ ਸਖਤ ਤੋਂ ਸਖਤ ਸਜ਼ਾਾਂ ਮਿਲਣਗੀਆਂ ਜਨਾਬ ਸਤਿ ਸ੍ਰੀ ਅਕਾਲ